ਹਾਂਜੀ ਮੈਡਮ, ਕੀ ਨਾਮ ਹੈ ਆਪਣਾ?
ਜਗੀਰ ਕੌਰ।
ਤੇ ਅੱਜ ਦੇ ਤਿਉਹਾਰ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਅੱਜ ਦੇ ਤਿਉਹਾਰ ਬਾਰੇ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਪਿਛਲਾ ਵਿਰਸਾ ਸੀ ਸੱਭਿਆਚਾਰ ਦਾ, ਇਹ ਅਲੋਪ ਹੁੰਦਾ ਜਾ ਰਿਹਾ ਸੀ। ਇਹਨੂੰ ਬਰਕਰਾਰ ਰੱਖਣ ਦੇ ਲਈ ਅਸੀਂ ਇਹ ਜਿਹੜਾ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ। ਅਸੀਂ 3 ਸਾਲ ਤੋਂ ਤੀਆਂ ਦਾ ਤਿਉਹਾਰ ਮਨਾਉਂਦੇ ਆ ਰਹੇ ਹਾਂ ਤੇ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਜਿਹੜੀਆਂ ਚਾਟੀਆਂ ਤੇ ਮਧਾਣੀਆਂ ਸਾਡੇ ਬੱਚਿਆਂ ਨੂੰ ਪਤਾ ਨਹੀਂ ਸੀ ਕਿ ਇਹ ਕਿਆ ਚੀਜ਼ ਆ, ਤੇ ਉਹਦੇ ਬਾਰੇ ਅਸੀਂ ਬੱਚਿਆਂ ਨੂੰ ਆਪਣੇ ਜਾਣੂ ਕਰਵਾਉਣ ਜਾ ਰਹੇ ਹਾਂ। ਹਾਂਜੀ।
ਤੇ ਹੋਰ ਨਵੀਂ ਜਨਰੇਸ਼ਨ ਜਿਹੜੀ ਆ, ਉਹਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨਵੀਂ ਜਨਰੇਸ਼ਨ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਰਲ ਮਿਲ ਕੇ ਰਹੋ ਤੇ ਨੱਚੋ ਤੇ ਟੱਪੋ ਤੇ ਭੰਗੜੇ ਪਾਓ ਤੇ ਨਾਲ ਆਪਣੀ ਪੜ੍ਹਾਈ ਨੂੰ ਵੀ ਬਰਕਰਾਰ ਰੱਖੋ।
ਜੀ, ਤੇ ਮੈਡਮ, ਜਿੱਦਾਂ ਹੁਣ ਅੱਜ ਕੱਲ੍ਹ ਜਿਹੜਾ ਫੋਨ ਦਾ ਯੁੱਗ ਆ ਗਿਆ ਹੈ, ਤੇ ਫੋਨ ਦੇ ਯੁੱਗ ਵਿੱਚ ਬੱਚੇ ਦੂਰ ਜਾ ਰਹੇ ਨੇ, ਤਾਂ ਤੁਸੀਂ ਕਿੱਦਾਂ ਇਸ ਤਿਉਹਾਰ ਨੂੰ ਨੇੜੇ ਸਮਝਦੇ ਹੋ?
ਅਸੀਂ ਤਾਂ ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਫੋਨ ਤੋਂ ਤੁਸੀਂ ਜਿਹੜਾ ਵੀ ਕਰਨਾ ਹੈ ਕੰਮ ਆਪਣਾ ਸਕੂਲ ਦਾ ਜਾਂ ਜੋ ਵੀ ਹੈਗਾ ਆ, ਕਰਕੇ ਕੁਛ ਟਾਈਮ ਰੱਖੋ ਤੁਸੀਂ ਫੋਨ ਦਾ, ਤੇ ਬਾਕੀ ਸਾਰਾ ਜਿਹੜਾ ਟਾਈਮ ਹੈ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ, ਆਪਣੇ ਮਾਂ-ਬਾਪ ਦੇ ਨਾਲ ਬੈਠ ਕੇ ਆਪਣੇ ਮਾਂ-ਬਾਪ ਦਾ ਦੁੱਖ ਸੁੱਖ ਸੁਣੋ ਤੇ ਆਪਣੇ ਮਾਂ-ਬਾਪ ਦੇ ਨਾਲ ਬੈਠ ਕੇ ਆਪਣਾ ਟਾਈਮ ਪਾਸ ਕਰੋ ਤੇ ਉਹਨਾਂ ਨੂੰ ਪਿਆਰ ਦਿਓ ਤੇ ਉਹਨਾਂ ਤੋਂ ਪਿਆਰ ਲਓ।
ਠੀਕ ਹੈ। ਹਾਂਜੀ ਮੈਡਮ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਮਲਜੀਤ ਕੌਰ ਹੈ ਜੀ।
ਤੇ ਅੱਜ ਆਪਾਂ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ, ਇਹਦੇ ਬਾਰੇ ਜਾਣਕਾਰੀ ਦਿਓ।
ਤੀਆਂ ਦਾ ਤਿਉਹਾਰ ਜੀ ਸਾਡੀਆਂ ਸਾਰੀਆਂ ਪਿੰਡ ਦੀਆਂ ਬੀਬੀਆਂ ਭੈਣਾਂ ਦਾ ਸਾਂਝਾ ਪ੍ਰੋਗਰਾਮ ਆ। ਉਹਨਾਂ ਦੇ ਸਹਿਯੋਗ ਨਾਲ ਸਾਨੂੰ ਚੌਥਾ ਸਾਲ ਹੋ ਗਿਆ ਇਹ ਪ੍ਰੋਗਰਾਮ ਕਰਦਿਆਂ ਨੂੰ। ਆਸ ਕਰਦੀ ਹਾਂ ਅੱਗੇ ਤੋਂ ਵੀ ਐਦੇ ਬੀਬੀਆਂ ਭੈਣਾਂ ਸਾਰੀਆਂ ਸਹਿਯੋਗ ਦਊਗੀਆਂ ਤੇ ਅਸੀਂ ਵਧੀਆ ਪ੍ਰੋਗਰਾਮ ਕਰਾਂਗੇ।
ਹਾਂਜੀ।
ਤੇ ਅੱਗੇ ਹੋਰ ਬੱਚਿਆਂ ਨੂੰ ਕੀ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਉਹਨਾਂ ਨੂੰ ਅਸੀਂ ਪੁਰਾਣੇ ਗੀਤਾਂ ਦੇ Song ਤੇ ਡਾਂਸ ਕਰਾਈਦਾ, ਉਹਨਾਂ ਨੂੰ ਆਪਣਾ ਪੰਜਾਬੀ ਕਲਚਰ ਬਾਰੇ ਜਾਣੂ ਕਰਵਾਈਦਾ ਆ। ਅਸੀਂ ਇਸ ਕਰਕੇ ਤੀਆਂ ਦਾ ਤਿਉਹਾਰ ਵੀ ਮਨਾਉਂਦੇ ਕਿਉਂਕਿ ਸਾਡੇ ਬੱਚੇ ਪੰਜਾਬੀ ਕਲਚਰ ਨਾ ਭੁੱਲਣ, ਇਸ ਕਰਕੇ ਅਸੀਂ ਉਹਨਾਂ ਨੂੰ ਪੰਜਾਬੀ ਹੀ ਗਾਣਿਆਂ ਤੇ, ਫੋਕ Song ਤੇ ਡਾਂਸ ਕਰਾਉਂਦੇ ਹਾਂ ਅਸੀਂ।
ਜੀ।
ਹਾਂਜੀ। ਹਾਂਜੀ, ਬਾਕੀ ਗਿੱਧਾ ਭੰਗੜਾ ਸਾਰੇ ਬੱਚਿਆਂ ਨੂੰ ਸਾਂਝਾ ਤਿਉਹਾਰ ਆ। ਬੀਬੀਆਂ ਭੈਣਾਂ ਆਪਣਾ ਇੰਜੋਇਮੈਂਟ ਕਰਦੀਆਂ ਆ। ਜੋ ਪੁਰਾਣੀ ਪੀੜ੍ਹੀ ਆ, ਉਹਦੇ ਵਿੱਚ ਖੁੱਲ੍ਹ ਕੇ ਹੱਸਦੀਆਂ ਨੱਚਦੀਆਂ ਆ। ਜੋ ਉਹਨਾਂ ਦਾ ਵਾਂਝੇ ਰਹਿ ਗਏ ਸੀ ਫੋਨਾਂ ਤੋਂ ਬਗੈਰ ਸ਼ੌਂਕ, ਉਹ ਇਸ ਦੇ ਵਿੱਚ ਪੂਰੇ ਕਰਦੀਆਂ ਆ। ਤੇ ਬਾਹਰ ਦੇਸਾਂ 'ਚ ਪਰਦੇਸਾਂ 'ਚ ਬੈਠੇ ਸਾਡੇ ਬੱਚੇ, ਬੀਬੀਆਂ ਭੈਣਾਂ ਸਭ ਦੇਖ ਕੇ ਇੰਜੋਏ ਕਰ ਰਹੀਆਂ। ਧੰਨਵਾਦ ਜੀ।